ਅੱਜ ਟੋਟਲ ਇੱਕ ਸੌ ਤੀਹ ਮੋਬਾਈਲ ਜੋ ਲੋਸਟ ਹੋਏ ਸੀ ਲੋਸਟ ਹੋਏ ਸੀ ਜਾਂ ਚੋਰੀ ਹੋਏ ਸੀ ਅ, ਵੱਖੋ ਵੱਖਰੇ ਥਾਵਾਂ ਤੋਂ ਫਰੀਦਕੋਟ ਜ਼ਿਲ੍ਹੇ ਦੇ, ਉਹ ਇਸ ਤਰ੍ਹਾਂ ਕੇ ਇਸ ਤਰ੍ਹਾਂ ਦੇ ਮੋਬਾਈਲਸ ਇੱਕ ਸੌ ਤੀਹ ਅ, ਸਾਡੀ ਟੀਮ ਵੱਲੋਂ ਟਰੇਸ ਕੀਤੇ ਗਏ ਆ। ਤੇ ਸਾਡੀ ਟੀਮ ਦੇ ਵਿੱਚ ਇਹ ਅ, ਸਾਂਝਾ ਕੰਮ ਹੋਇਆ ਹੈ। ਸਾਡੇ ਸਾਂਝ ਦੇ ਮੁਲਾਜ਼ਮ, ਸਾਡੀ ਸਾਈਬਰ ਕ੍ਰਾਈਮ ਦੀ ਟੀਮ, ਸਾਡੀ ਟੈਕਨੀਕਲ ਸੈੱਲ ਤੇ ਪੁਲਿਸ ਸਟੇਸ਼ਨ ਦੀ ਪੁਲਿਸ, ਇਹਨਾਂ ਚਾਰਾਂ ਨੇ ਕੋਆਰਡੀਨੇਸ਼ਨ ਦੇ ਵਿੱਚ ਕੰਮ ਕਰਕੇ ਇਹ ਮੋਬਾਈਲ ਫੋਨਸ ਰਿਕਵਰ ਕੀਤੇ ਨੇ। ਤੇ ਅੱਜ ਇਹ ਇੱਕ ਸੌ ਤੀਹ ਅ, ਜਣਿਆਂ ਨੂੰ ਅਸੀਂ ਅ, ਵਾਪਸ ਕਰ ਰਹੇ, ਉਹਨਾਂ ਦੇ ਮੋਬਾਈਲ ਫੋਨ, ਉਹਨਾਂ ਦੀ ਅਮਾਨਤ ਉਹਨਾਂ ਕੋਲ ਪਹੁੰਚ ਰਹੀ ਹੈ। ਸੋ ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਹੈ ਤੇ ਨਵੇਂ ਸਾਲ ਦੀ ਇੱਕ ਬਹੁਤ ਬਹੁਤ ਵਧੀਆ ਸ਼ੁਰੂਆਤ ਇੱਥੇ ਫਰੀਦਕੋਟ ਪੁਲਿਸ ਵੱਲੋਂ ਕੀਤੀ ਗਈ ਹੈ।
ਮੈਡਮ, ਕਿਸ ਟੈਕਨੀਕ ਨਾਲ ਇਹ ਜਿਹੜੇ ਸਾਰੇ ਰਿਕਵਰ ਕੀਤੇ ਜਾਂਦੇ ਨੇ?
ਇਹਦੇ ਵਿੱਚ ਟੈਕਨੀਕਲ ਸੈੱਲ ਤੇ ਸਾਈਬਰ ਸੈੱਲ ਵੱਲੋਂ ਟੈਕਨੀਕਲ ਸਰਵੇਲੈਂਸ ਲਗਾਈ ਜਾਂਦੀ ਹੈ, ਆਈਐਮਈਆਈ ਸਰਚ ਵਗੈਰਾ ਵੀ ਲਗਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਦੇ 'ਚ ਫੀਲਡ ਵਰਕ ਦਾ ਵੀ ਪਾਰਟ ਹੁੰਦਾ ਹੈ। ਜਦੋਂ ਉੱਥੇ ਉਹਦੀ ਲੋਕੇਸ਼ਨ ਟਰੇਸ ਹੋ ਜਾਂਦੀ ਹੋ ਜਾਂਦੀ ਹੈ, ਉਦੋਂ ਸਾਡੀ ਥਾਣੇ ਦੀਆਂ ਟੀਮਾਂ ਜਾ ਕੇ ਉਹ ਰਿਕਵਰ ਕਰਕੇ ਲਿਆਂਦੀ ਹੈ।
ਮੈਡਮ, ਕਈ ਵਾਰੀ ਹੁੰਦਾ ਕਿ ਮੋਬਾਈਲ ਚੋਰੀ ਹੁੰਦੇ ਨੇ ਔਰ ਜਿਸ ਤੋਂ ਇਹ ਬਰਾਮਦ ਹੁੰਦਾ, ਫਿਰ ਉਹਨਾਂ ਖਿਲਾਫ ਵੀ ਕੋਈ ਕਾਰਵਾਈ?
ਉਹਨਾਂ ਖਿਲਾਫ ਜੋ ਢੁਕਵੀਂ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਤੇ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਅ, ਕੇਵਲ ਫਰੀਦਕੋਟ ਜ਼ਿਲ੍ਹੇ ਦੇ ਰਹਿਵਾਸੀ ਨਹੀਂ ਹੈਗੇ ਜਿਹੜੇ ਅੱਜ ਆਏ ਹੋਏ ਆ, ਉਹ ਕਈ ਅ, ਜਿਹੜੇ ਐਡਜੋਇਨਿੰਗ ਡਿਸਟ੍ਰਿਕਟਸ ਹੈਗੇ, ਜਿਵੇਂ ਫਿਰੋਜ਼ਪੁਰ ਹੋ ਗਿਆ, ਮੁਕਤਸਰ ਸਾਹਿਬ ਹੋ ਗਿਆ, ਉੱਥੋਂ ਦੇ ਵੀ ਰਹਿਵਾਸੀ ਇੱਥੇ ਆਏ ਹੋਏ ਆ ਕਿਉਂਕਿ ਉਹਨਾਂ ਦੇ ਫੋਨ ਇੱਥੇ ਗਵਾਚ ਗਏ ਸਨ। ਸੋ ਉਹਨਾਂ ਨੂੰ ਵੀ ਇਹ ਫੋਨ ਵਾਪਿਸ ਪਾ ਕੇ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਫੋਨ ਦੇ ਨਾਲ ਸਿਰਫ ਮਾਲੀ ਨੁਕਸਾਨ ਨਹੀਂ, ਉਹਦੇ 'ਚ ਉਹਨਾਂ ਦੀ ਯਾਦਾਂ ਵੀ ਅ, ਜੁੜੀਆਂ ਹੋਈਆਂ, ਉਹਨਾਂ ਦੀ ਫੋਟੋ, ਵੀਡੀਓ ਵੀਡੀਓ ਤੇ ਇੰਪੋਰਟੈਂਟ ਡੇਟਾ ਵੀ ਉਹਨਾਂ ਦਾ ਸਾਰਾ ਰਿਕਵਰ ਹੋ ਜਾਂਦਾ ਹੈ। ਸੋ ਇਸ ਕਰਕੇ ਉਹਨਾਂ ਦੀ ਖੁਸ਼ੀ ਦੇ ਨਾਲ ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਅਸੀਂ ਵਧੀਆ ਕੰਮ ਆ ਰਹੇ ਹੈ।
ਮੈਡਮ, ਕਈ ਲੋਕ ਅਵੇਅਰ ਨਹੀਂ ਹੁੰਦੇ ਕਿ ਮੋਬਾਈਲ ਗੁੰਮ ਹੁੰਦਾ ਹੈ ਜਾਂ ਕਿੱਥੋਂ ਕੰਪਲੇਂਟ ਲਿਖਾਣੀ ਹੈ, ਕਿਸ ਤਰ੍ਹਾਂ, ਉਸ ਲਈ ਫਿਰ ਕਿਸ ਤਰ੍ਹਾਂ ਦੇ ਹੈਲਪਲਾਈਨ ਨੰਬਰ?
ਇਹ ਇਹਦੇ ਲਈ ਤੁਸੀਂ ਤਿੰਨ ਤਰੀਕੇ ਅਪਣਾ ਸਕਦੇ ਹੋ। ਇੱਕ ਤਰੀਕਾ ਹੈ ਗਵਰਨਮੈਂਟ ਆਫ ਇੰਡੀਆ the portal ਹੈ, C E I R portal ਕਹਿੰਦੇ ਉਹਨੂੰ। ਇਸ ਪੋਰਟਲ ਦੇ ਉੱਤੇ ਤੁਸੀਂ ਆਪਣੀ ਮੋਬਾਈਲ ਗਵਾਚਣ ਦੀ ਕੰਪਲੇਂਟ ਦਰਜ ਕਰਾ ਸਕਦੇ ਹੋ। ਸੈਕੰਡ ਤਰੀਕਾ ਹੈ ਜਿਹੜਾ ਸਾਡੀ ਪੰਜਾਬ ਪੁਲਿਸ ਦੀ ਸਾਂਝ ਪੋਰਟਲ ਹੈਗਾ, S double A N J H Sanjh portal, ਉਹਦੇ ਤੇ ਵੀ ਤੁਸੀਂ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਤੇ ਤੀਜਾ ਤਰੀਕਾ ਇਹ ਹੈ ਕਿ ਸਿੱਧਾ ਤੁਸੀਂ ਆਪਣੇ ਥਾਣੇ ਦੇ ਵਿੱਚ ਆ ਕੇ ਵੀ ਆਪਣੀ ਸ਼ਿਕਾਇਤ ਦਰਜ ਕਰਾ ਸਕਦੇ ਹੋ।
ਮੈਡਮ, ਮੰਨ ਲਓ ਕਿਸੇ ਦਾ ਮੋਬਾਈਲ ਗੁੰਮ ਹੁੰਦਾ ਹੈ, ਉਹ ਕਿਸੇ ਕ੍ਰਿਮੀਨਲ ਦੇ ਹੱਥ ਆਉਂਦਾ ਹੈ ਜਾਂ ਉਹ ਕੋਈ ਗਲਤ ਐਕਟੀਵਿਟੀ ਕਰਦਾ ਹੈ, ਤਾਂ ਉਸ ਨੂੰ ਫਿਰ ਕਿਸ ਤਰ੍ਹਾਂ ਅਸੀਂ ਟੈਕਲ ਕਰ?
ਹਾਂ, ਇਸੀ ਇਸੀ ਲਈ ਇਹ ਸਾਡੀ ਇਹ ਮੁਹਿੰਮ ਅ, ਚੱਲ ਰਹੀ ਹੈ। ਇਹ ਵੱਖੋ ਵੱਖਰੇ ਪੋਰਟਲਸ ਜਾਰੀ ਕੀਤੇ ਹੈ ਕਿ ਇਹ ਜਲਦ ਤੋਂ ਜਲਦ ਰਿਕਵਰ ਹੋ ਜਾਣ। ਅੱਜ ਤੁਸੀਂ ਦੇਖਿਆ ਹੋਣਾ ਕਿ ਕਈਆਂ ਦੇ ਮੋਬਾਈਲ ਤਿੰਨ ਮਹੀਨਿਆਂ ਦੇ ਪੀਰੀਅਡ ਦੇ ਅੰਦਰ ਅੰਦਰ ਹੀ ਅਸੀਂ ਰਿਕਵਰ ਕਰ ਲਈਏ। ਸੋ ਇਹ ਪ੍ਰੀਵੈਂਸ਼ਨ ਐਕਟੀਵਿਟੀ ਵੀ ਹੈ।
ਉਹਨਾਂ ਨੇ ਇੱਕ ਸੌ ਤੀਹ ਮੋਬਾਈਲ ਵਾਪਸ ਕੀਤੇ ਨੇ, ਇਹਦੀ ਕੰਪਲੇਂਟ ਵੀ ਥਾਣੇ ਆਈਆਂ ਹੋਣਗੀਆਂ ਵੀ ਮੋਬਾਈਲ ਕਿਤੇ ਗੁੰਮ ਹੋ ਗਿਆ ਜਾਂ ਚੋਰੀ, ਇੱਕ ਸੌ ਦੋ ਸੀਆਰਪੀਸੀ ਕੋਈ ਮੁਕੱਦਮਾ ਨਹੀਂ ਦਰਜ ਹੁੰਦਾ ਕਿ ਫੋਨ ਹੀ ਵਾਪਸ ਕਰ ਦਿੱਤੇ ਜਾਂਦੇ ਕਿ ਕਾਰਵਾਈ?
ਇਹਦੇ ਵਿੱਚ ਜੋ ਜੋ ਬਣਦੀ ਕਾਰਵਾਈ ਹੋਗੀ ਉਹ ਹੁੰਦੀ ਹੈ। ਜੇ ਕੰਪਲੇਂਟ ਆਊਗੀ, ਉਹਦੇ ਤੇ ਕਾਰਵਾਈ ਹੋਊਗੀ।
ਮੈਡਮ, ਜਿਹੜੇ ਰਹਿ ਗਏ ਹੈਗੇ ਆ, ਜਿਨ੍ਹਾਂ ਨੂੰ ਮੋਬਾਈਲ ਨਹੀਂ ਹਜੇ ਤੱਕ ਮਿਲੇਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਉਹਨਾਂ ਦੇ ਵਾਸਤੇ ਵੀ ਅਹ, ਜਿੰਨੇ ਮੈਂ ਤੁਹਾਨੂੰ ਦੱਸਿਆ ਤਿੰਨ ਤਰੀਕੇ ਹੈਗੇ ਜਿਹਦੇ ਰਾਹੀਂ ਉਹਨਾਂ ਨੇ ਆਪਣੀ ਇਨਫੋਰਮੇਸ਼ਨ ਦਿੱਤੀ ਹੈ ਫੋਨ ਗਵਾਚਣ ਦੀ। ਸੋ ਉਹਦੇ ਤੇ ਵੀ ਕੰਟੀਨਿਊਸਲੀ ਸਾਡਾ ਟੈਕਨੀਕਲ ਸੈੱਲ ਤੇ ਸਾਈਬਰ ਕ੍ਰਾਈਮ ਸੈੱਲ ਕੰਮ ਕਰਦੇ ਆ। ਸਾਡੇ ਸਾਂਝ ਦੇ ਮੁਲਾਜ਼ਮ ਵੀ ਉਹਦੇ ਵਿੱਚ ਕੰਮ ਕਰਦੇ ਆ ਤੇ ਇਹ ਸਾਰੇ ਟੀਮ ਵਰਕ ਦੇ ਨਾਲ ਅਸੀਂ ਵੱਧ ਤੋਂ ਵੱਧ ਰਿਕਵਰੀ ਇਹਦੇ ਚ ਕਰਾਵਾਂਗੇ। ਹੁਣ ਛੇ ਕੁ ਮਹੀਨਾ ਪਹਿਲੇ ਵੀ ਫਰੀਦਕੋਟ ਪੁਲਿਸ ਨੇ ਕਈ ਮੋਬਾਈਲ ਰਿਕਵਰ ਕਰਕੇ ਉਹਨਾਂ ਦੇ ਬਣਦੇ ਮਾਲਕਾਂ ਨੂੰ ਵਾਪਸ ਕੀਤੇ ਸੀ।